ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੂਲੋਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ। ਬਾਈ ਕੋਲ ਪਲੂਣ ਝੋਟੀ ਸੇਲ ਆ ਜੀ। ਠੀਕ ਹੈ ਜੀ, ਘਰ ਦੀ ਝੋਟੀ ਆ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਨਾਮ ਜੀ ਮਨਪ੍ਰੀਤ ਸਿੰਘ।
ਪਿੰਡ?
ਮੁਲੋਵਾਲ ਜੀ।
ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ ਜੀ।
ਨੇੜੇ ਨੇੜੇ ਪਿੰਡ ਬਾਈ ਕਿਹੜੇ ਆ?
ਨੇੜੇ ਆਪਣਾ ਜੀ ਇਹ ਪਿੰਡ ਧੂਰੀ ਤੋਂ ਬਰਨਾਲਾ ਰੋਡ ਦੇ ਵਿੱਚ ਆ ਗਿਆ।
ਹਾਂਜੀ।
ਵਿਚਾਲੇ ਨੇੜੇ ਨੇੜੇ ਆਪਾਂ ਨੂੰ ਰਣੀਕੇ ਸੇਖਾ ਪਿੰਡ ਪੈ ਜਾਂਦਾ ਨੇ।
ਠੀਕ ਆ।
ਹਾਂਜੀ।
ਤੇ ਝੋਟੀ ਦੱਸੋ ਜੀ।
ਝੋਟੀ ਤਕਰੀਬਨ ਇਹਦੇ ਦਿਨ ਪੂਰੇ ਹੋ ਗਏ ਜੀ।
ਹਾਂਜੀ।
ਪਹਿਲਣ ਝੋਟੀ ਆ।
ਹਾਂਜੀ।
ਤੇ 5-4 ਦਿਨਾਂ ਲੈ ਵੀ ਸਕਦੀ ਆ, ਸੂ ਵੀ ਸਕਦੀ।
ਠੀਕ ਆ।
ਹਾਂਜੀ।
ਦਿਨ ਪੂਰੇ ਆ।
ਹਾਂਜੀ ਹਾਂ।
ਲੋ ਭਰਾ ਚੈੱਕ ਕਰ ਸਕਦੇ ਹੋ। ਸਿੰਗੀ ਸੁੰਗੀ ਬਹੁਤ ਸੋਹਣੀ ਆ ਕਰਮਾਂ ਵਾਲੀ ਦੀ ਝੋਟੀ ਪਲੂਣ। ਠੀਕ ਹੈ ਜੀ। ਤੇ ਇਹਦੀ ਮਾਂ ਮੂੰਹ ਦਾ ਰਿਕਾਰਡ ਬਾਈ?
ਇਹਦੀ ਮਾਂ ਥੱਲੇ ਵੀ ਦੁੱਧ ਵਧੀਆ ਸੀਗਾ ਜੀ।
ਹਾਂਜੀ।
ਜਿਹੜੀ ਦੇ ਨਾਲ ਇਹਦੀ ਭੈਣ ਆ ਜੀ, ਉਹਦੇ ਥੱਲੇ ਪਹਿਲੇ ਸੂਏ 13 ਲੀਟਰ ਦੁੱਧ ਸੀਗਾ।
ਹਾਂਜੀ। ਉਹਦੇ ਸੂਈ ਪਹਿਲੇ ਸੂਏ 13 ਲੀਟਰ ਦੁੱਧ।
ਪਹਿਲੇ ਸੂਏ 13 ਲੀਟਰ ਜਿਹੜੀ ਇਹਦੀ ਭੈਣ ਸੀ।
ਠੀਕ ਆ, ਇਹਦੀ ਭੈਣ।
ਹਾਂ ਜੀ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ, ਵਾਲੇ ਕਰਮਾਂ ਵਾਲੇ ਢਿੱਲਾਂ ਢੁੱਲਾਂ ਪਈਆਂ ਲੇਵੇ ਚ। ਠੀਕ ਹੈ ਜੀ, ਪਲੂਣ ਝੋਟੀ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਜੀ ਫੋਨ ਤੇ ਕਰਾਂਗੇ।
ਠੀਕ ਆ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਭਰਾ ਵੱਡੀ ਵੀਡੀਓ ਆ, ਉਹਦੇ ਚੈੱਕ ਕਰ ਸਕਦੇ ਹੋ। ਓਕੇ।